ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ। ਇਸ ਵੀਡੀਓ ਦੇ ਵਿੱਚ ਵੀ ਕਾਫੀ ਲੜਕਿਆਂ ਦੇ ਰਿਸ਼ਤੇ ਨੇ, ਸੋ ਕਿਰਪਾ ਕਰਕੇ ਜਰੂਰ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਭੁੱਲਰ ਗੋਤ, Saskatchewan, Canada, Jalandhar area, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਕੱਦ, ਐਮਐਸਸੀ ਬਾਇਓਟੈਕਨੋਲੋਜੀ ਇੰਡੀਆ ਤੋਂ, ਐਮਐਸਸੀ ਮਕੈਨੀਕਲ ਇੰਜੀਨੀਅਰਿੰਗ ਅਤੇ post graduation diploma food science Saskatchewan University Canada ਤੋਂ। ਫਾਦਰ ਸਾਹਿਬ ਇਹਨਾਂ ਦੇ ਪੰਜਾਬ ਪੁਲਿਸ ਤੋਂ ਰਿਟਾਇਰ। ਸੋਹਣਾ ਸੁਨੱਖਾ ਸਰਦਾਰ ਵੈਸ਼ਨੂੰ ਲੜਕਾ, ਪੀਆਰ ਕੈਨੇਡਾ ਹੋਵੇ, ਬਰਾਬਰ ਦੀ ਕੁਆਲੀਫਿਕੇਸ਼ਨ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਵਧੀਆ ਜੌਬ, ਵੈਲ ਸੈਟਲਡ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਧਨਵੀਰ ਸਿੰਘ ਰਾਮਗੜੀਆ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਪ੍ਰਾਪਰਟੀ ਦੋ ਕਿੱਲੇ, ਲੱਕੜ ਦਾ ਮਿਸਤਰੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ ਗੁਰਪ੍ਰੀਤ ਸਿੰਘ ਮਰਵਾਹਾ ਖੱਤਰੀ ਲੜਕਾ, ਮੋਹਾਲੀ, ਪੀਆਰ ਕੈਨੇਡਾ, ਛੱਬੀ ਸਾਲ ਉਮਰ, ਛੇ ਫੁੱਟ ਇੱਕ ਇੰਚ ਕੱਦ, ਡਿਗਰੀ ਕੀਤੀ ਉਹਨਾਂ ਦੀ ਬੈਚਲਰ ਆਫ ਅਪਲਾਈਡ ਸਾਇੰਸ ਅਤੇ ਇੱਕ ਡਿਗਰੀ ਇਹਨਾਂ ਨੇ ਕੈਨੇਡਾ ਤੋਂ ਕੀਤੀ ਹੋਈ ਆ, Mechatronic system engineering from Canada. Occupation, ਕਿੱਤਾ ਕੀ ਕਰਦੇ ਨੇ? ਮੈਨੂਫੈਕਚਰਿੰਗ ਇੰਜੀਨੀਅਰ ਨੇ ਇਹ। ਰਿਕੁਆਇਰਮੈਂਟ ਇਹਨਾਂ ਦੀ ਕੀ ਆ? Need girl well educated, ambitious and family oriented, professionally qualified and doing good job. ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ, ਪਰਿਵਾਰਕ ਕਦਰਾਂ ਨੂੰ ਕੀਮਤਾਂ ਨੂੰ ਸਮਝਣ ਵਾਲੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਆਪਣੇ ਕਿਤੇ ਪ੍ਰੋਫੈਸ਼ਨਲ ਕਿੱਤੇ ਦੀ ਉਹਨਾਂ ਦੇ ਕੋਲੇ ਕੁਆਲੀਫਿਕੇਸ਼ਨ ਹੋਵੇ ਤੇ ਵਧੀਆ ਜੌਬ ਕਰਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਲੜਕੀ ਦਾ। ਰਾਜਵੰਤ ਕੌਰ ਰਾਮਦਾਸੀਆ ਜੁਲਾਹਾ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਕੱਦ। ਇਹ ਬੇਟੀ ਤਲਾਕਸ਼ੁਦਾ, ਛੇ ਸਾਲ ਦੀ ਇਹਨਾਂ ਕੋਲੇ ਛੋਟੀ ਇੱਕ ਬੱਚੀ ਆ। ਇਹਨਾਂ ਦੀ ਕੁਆਲੀਫਿਕੇਸ਼ਨ ਜੀ ਗ੍ਰੈਜੂਏਟ ਨੇ। ਪਿਤਾ ਜੀ ਇਹਨਾਂ ਦੇ ਪੀਡਬਲਿਊ ਤੋਂ ਰਿਟਾਇਰ ਨੇ। ਭਰਾ ਮੈਰਿਡ ਆ।
ਲੜਕਾ ਸਰਦਾਰ, ਪੱਗ ਬੰਨ੍ਹਦਾ ਹੋਵੇ ਅਤੇ ਰਿਸ਼ਤਾ ਮੈਚ ਕਰਦਾ ਹੋਵੇ ਇਹਨਾਂ ਨਾਲ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਐਡਵੋਕੇਟ ਆ, ਜਗਵੀਰ ਸਿੰਘ ਭੰਗੂ, ਐਡਵੋਕੇਟ, ਜੱਟ ਸਿੱਖ ਲੜਕਾ, ਤਰਨਤਾਰਨ ਸਾਹਿਬ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਏ ਐਲਐਲਬੀ ਕੁਆਲੀਫਿਕੇਸ਼ਨ ਹੈ ਜਿਨ੍ਹਾਂ ਦੀ, qualified in Punjab Haryana High Court, property ਗਿਆਰਾਂ ਕਿੱਲੇ, ਸੈਸ਼ਨ ਕੋਰਟ ਅੰਮ੍ਰਿਤਸਰ ਵਿਖੇ ਇਹ ਆਪਣੀ ਪ੍ਰੈਕਟਿਸ ਕਰਦੇ ਨੇ। ਭੈਣ ਭਰਾ married. Need girl doing good job ਔਰ ਵੈਲ ਕੁਆਲੀਫਾਈਡ। ਲੜਕੀ ਸੋਹਣੀ ਸੁਨੱਖੀ ਹੋਵੇ, ਸਰਕਾਰੀ ਜੌਬ ਕਰਦੀ ਹੋਵੇ ਜਾਂ ਕੋ ਵਧੀਆ ਪੜ੍ਹੀ ਲਿਖੀ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਆਸਟ੍ਰੇਲੀਆ ਤੋਂ, ਜੱਟ ਸਿੱਖ ਲੜਕਾ, ਆਸਟ੍ਰੇਲੀਆ ਸਿਟੀਜ਼ਨ, ਲੋਹੀਆਂ ਖਾਸ, ਤਹਿਸੀਲ ਸ਼ਾਹਕੋਟ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਭਰਾ married New Zealand, parents retired from education department as teacher, property ਸਾਢੇ ਅੱਠ ਏਕੜ, need sober, tall, beautiful, professionally qualified girl। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸੋਹਣੀ ਸੁਨੱਖੀ ਲੜਕੀ, ਲੰਬੀ ਹੋਵੇ ਅਤੇ ਕੋਈ ਕਿੱਤਾ ਮੁਖੀ ਉਹਨਾਂ ਕੋਲੇ ਕੁਆਲੀਫਿਕੇਸ਼ਨ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਮੁੱਲਾਂਪੁਰ, ਲੁਧਿਆਣਾ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ। ਇਹ ਲੜਕਾ ਤਲਾਕਸ਼ੁਦਾ, ਪ੍ਰਾਪਰਟੀ ਤਿੰਨ ਕਿੱਲੇ, ਪੰਜਾਹ ਕਿੱਲਿਆਂ ਦੀ ਇਹ ਖੇਤੀਬਾੜੀ ਕਰਦੇ ਨੇ। ਦੋ ਭੈਣਾਂ ਨੇ, ਇੱਕ ਕੈਨੇਡਾ। ਲੜਕੀ ਕੁਆਰੀ, ਤਲਾਕਸ਼ੁਦਾ ਜਾਂ ਵਿਧਵਾ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਭੁਪਿੰਦਰ ਸਿੰਘ ਸੁਨਿਆਰ ਲੜਕਾ, ਕਾਂਡਾ ਗੋਤ, ਲੁਧਿਆਣਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ। ਸਟੱਡੀ ਇਹਨਾਂ ਦੀ ਹੈਗੀ ਆ M Tech mechanical engineering, post project management from Canada, sister Canada married, need well qualified and beautiful girl। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਅਰੋੜਾ ਲੜਕਾ, ਬਠਿੰਡੇ ਤੋਂ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀ ਕਾਮ ਕੁਆਲੀਫਿਕੇਸ਼ਨ ਇਹਨਾਂ ਦੀ, ਪ੍ਰਾਈਵੇਟ ਜੌਬ ਕਰਦੇ ਨੇ, ਸੱਠ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਇਹਨਾਂ ਦੀ ਸੈਲਰੀ ਆ। ਨੀਡ ਐਜੂਕੇਟਡ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਇਸ ਸਕਰੀਨ ਤੇ ਨੰਬਰ ਚੱਲਦਾ, ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਕੈਨੇਡਾ ਤੋਂ, ਜੱਟ ਸਿੱਖ ਲੜਕਾ, ਲੁਧਿਆਣਾ, ਸਿਟੀਜ਼ਨ ਕੈਨੇਡਾ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਕੁਆਲੀਫਿਕੇਸ਼ਨਾਂ ਦੀ applied science engineering, signal and communication engineering, ਇਹ ਕੁਆਲੀਫਿਕੇਸ਼ਨ ਆ ਜੀ। ਇਹ ਲੜਕਾ ਕੈਨੇਡਾ ਦੇ ਵਿੱਚ ਰੇਲਵੇ ਦੇ ਵਿੱਚ ਕੈਨੇਡਾ ਗਵਰਨਮੈਂਟ ਜੌਬ ਕਰਦਾ। ਇੱਕ ਭੈਣ ਆ, ਭੈਣ Canada citizen। Need well qualified girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਜ ਗੋਇਲ ਲੜਕਾ ਪਾਤੜਾਂ ਤੋਂ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਇਹ ਬੇਟਾ ਗ੍ਰੈਜੂਏਟ ਆ, ਕਿਰਾਨਾ ਸਟੋਰ ਚਲਾਉਂਦੇ ਨੇ ਇਹ, ਬਾਣੀਆਂ ਦਾ ਮੁੰਡਾ। ਦੋ ਭੈਣਾਂ ਨੇ, ਇੱਕ ਮੈਰਿਡ ਆ। Need educated girl from Agarwal family, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਜੱਟ ਸਿੱਖ ਲੜਕਾ, U S A green card, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਆਪਣਾ ਬਿਜ਼ਨਸ ਆ, ਸਾਰਾ ਪਰਿਵਾਰ ਯੂ ਐਸ ਏ ਆ, ਭਰਾ ਇਹਨਾਂ ਦਾ ਡੈਂਟਿਸਟ ਆ। Need girl from U S A, green card, study visa, visitor visa, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਲੜਕੀ ਯੂ ਐਸ ਏ ਤੋਂ ਹੋਵੇ, ਗ੍ਰੀਨ ਕਾਰਡ ਵੀ ਹੋ ਸਕਦੀ ਆ, ਸਟੱਡੀ ਵੀਜ਼ੇ ਤੇ ਗਈ ਹੋ ਜਾਂ ਫਿਰ ਵਿਜ਼ਿਟ ਵੀਜ਼ੇ ਤੇ ਵੀ ਗਈ ਹੋ ਸਕਦੀ ਆ। ਜੇ ਰਿਸ਼ਤਾ ਮੇਲ ਖਾਂਦਾ ਤਾਂ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ ਨਾਮ ਕੌਰ, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ। ਕੁਆਲੀਫਿਕੇਸ਼ਨ ਇਹਨਾਂ ਦੀ M A, B Ed, M Ed, P TET, C TET qualified, working as secondary teacher, ਬਤੌਰ ਸੈਕੰਡਰੀ ਟੀਚਰ ਇਹ ਬੇਟੀ ਜੌਬ ਕਰਦੀ ਆ। ਪਿਤਾ ਤੇ ਭਰਾ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਵਧੀਆ ਕੰਟਰੀ ਤੋਂ ਐਨ ਆਰ ਆਈ ਹੋਵੇ। ਜੇ ਪ੍ਰਾਈਵੇਟ ਜੌਬ ਕਰਦਾ, ਫਿਰ ਉਹਨਾਂ ਕੋਲ ਕੁਝ ਨਾ ਕੁਝ ਪੈਲੀ ਵਗੈਰਾ ਜ਼ਰੂਰ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਪ੍ਰਿਤਪਾਲ ਸਿੰਘ, ਜੱਟ ਸਿੱਖ ਲੜਕਾ, ਤੂਰ ਗੋਤ, ਮੋਗਾ ਏਰੀਆ, ਚਾਰ ਸਾਲਾਂ ਤੋਂ ਇਹ ਬੇਟਾ ਯੂ ਐਸ ਏ ਦੇ ਵਿੱਚ ਆ। ਉੱਨੀ ਸੌ ਉਣਾਨਵੇਂ ਡੇਟ ਆਫ ਬਰਥ, ਗ੍ਰੈਜੂਏਟ ਨੇ, ਇੱਕ ਭੈਣ, ਇੱਕ ਭਰਾ ਕੈਨੇਡਾ ਨੇ। ਪ੍ਰਾਪਰਟੀ ਇਹਨਾਂ ਕੋਲ ਸੋਲਾਂ ਕਿੱਲੇ ਆ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ ਸਤੀਸ਼ ਹਿੰਦੂ ਅਰੋੜਾ ਲੜਕਾ, ਗਿਰਧਰ ਗੋਤ, ਫਿਲੌਰ, ਪੀ ਆਰ ਕੈਨੇਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, three years diploma electrical engineering, two years electrical engineering course Canada ਤੋਂ। ਆਕੂਪੇਸ਼ਨ ਬਿਜ਼ਨਸ ਕਰਦੇ ਨੇ ਇਹ ਕੈਨੇਡਾ ਵਿਖੇ, ਪਾਰਟਨਰਸ਼ਿਪ ਹੈ ਇਹਨਾਂ ਦੀ। ਪਿਤਾ ਬਿਜ਼ਨਸਮੈਨ ਨੇ, ਮਾਤਾ ਟੀਚਰ ਆ, ਭਰਾ ਇਹਨਾਂ ਦਾ, ਭੈਣ ਕੈਨੇਡਾ।
Need Manglik girl, Arora family from Canada। ਲੜਕੀ ਮੰਗਲੀਕ ਹੋਵੇ, ਅਰੋੜਾ ਪਰਿਵਾਰ ਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਨਾਮ ਕੌਰ ਕੰਬੋਜ ਸਿੱਖ ਲੜਕੀ, ਜੋਸ਼ਨ ਗੋਤ, ਸੰਗਰੂਰ ਏਰੀਆ, ਸਰੀ, ਕੈਨੇਡਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, B S c nursing, post graduation diploma nursing Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਗਵਰਨਮੈਂਟ ਨਰਸਿੰਗ ਜੌਬ ਕਰ ਰਹੀ ਹੈ ਬੇਟੀ ਇਹ ਵੈਨਕੂਵਰ, ਕੈਨੇਡਾ ਵਿਖੇ। ਕੋਸਟਲ ਹੈਲਥ ਐਜ ਸੁਪਰਵਾਈਜ਼ਰ ਦੇ ਤੌਰ ਤੇ ਜੌਬ ਕਰਦੀ ਆ। ਭਰਾ ਨਿਊਜ਼ੀਲੈਂਡ। ਲੜਕਾ ਸਰੀ ਬੀਸੀ ਤੋਂ ਹੋਵੇ, ਵਧੀਆ ਜੌਬ ਜਾਂ ਆਪਣਾ ਵੈਲ ਸੈਟਲਡ ਕਾਰੋਬਾਰ ਹੋਵੇ, ਨਸ਼ਾ ਰਹਿਤ, ਪਿਓਰ ਵੈਸ਼ਨੂੰ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਕੈਨੇਡਾ ਤੋਂ। ਰਾਮਗੜੀਆ ਸਿੱਖ ਲੜਕਾ, ਗੁਰਸਿੱਖ ਫੈਮਿਲੀ, ਵਰਕ ਪਰਮਿਟ ਕੈਨੇਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ P R Canada. Need girl P R, work permit from Canada। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਕੈਨੇਡਾ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ। ਰਾਮਗੜੀਆ ਸਿੱਖ ਲੜਕੀ, ਫਰੀਦਕੋਟ ਏਰੀਆ, ਦੋ ਹਜ਼ਾਰ ਦੋ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, B C A ਕੀਤੀ ਹੋਈ ਹੈ ਬੇਟੀ ਦੀ। ਦੋ ਭਰਾ ਨੇ, ਇੱਕ ਭਰਾ ਪੀਆਰ ਆ ਕੈਨੇਡਾ, ਵੈਲ ਸੈਟਲਡ ਫੈਮਿਲੀ ਆ। Need boy P R, work permit from Canada, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਅਨੂਪਾ ਰਾਣੀ ਸੈਣੀ ਲੜਕੀ, ਗਾਇਨ ਗੋਤ, ਮੋਹਾਲੀ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ, B A M S M D ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। Need well qualified boy, M B B S M D, B M S M D or any higher qualified in mechan- medical line or well settled businessman, well qualified, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਲੜਕਾ ਐਮ ਬੀ ਬੀ ਐਸ ਡਾਕਟਰ ਹੋਵੇ, M B B S M D doctor ਹੋਵੇ, B M S M D ਹੋਵੇ ਜਾਂ ਕੋਈ ਮੈਡੀਕਲ ਲਾਈਨ ਦੇ ਵਿੱਚ ਹੋਰ ਵੀ ਵਧੀਆ ਕੁਆਲੀਫਿਕੇਸ਼ਨ ਹੋ ਸਕਦੀ ਹੈ ਜਾਂ ਇੱਕ ਵਧੀਆ ਬਿਜ਼ਨਸਮੈਨ ਹੋ ਸਕਦਾ ਔਰ ਵੈਲ ਕੁਆਲੀਫਾਈਡ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਮਨਜੀਤ ਸਿੰਘ ਮਜ਼੍ਹਬੀ ਸਿੱਖ ਲੜਕਾ, ਹਰਾਜ, ਫਿਰੋਜ਼ਪੁਰ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਟੈਕ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ, G N M E T T ਇਹਨਾਂ ਦੀ ਹੈਗੀ ਆ ਜੀ qualification, working as E T T teacher, cadre ਉਨਾਹਠ ਸੌ ਚੁਰਾਨਵੇਂ, ਪੋਸਟਿੰਗ ਆ ਲੜਕੇ ਦੀ ਇਹ ਹੁਸ਼ਿਆਰਪੁਰ, ਸਰਕਾਰੀ ਜੌਬ ਕਰਦਾ ਬੇਟਾ ਇਹ। ਦੋ ਭੈਣਾਂ ਨੇ। Need girl doing government job or well qualified and beautiful. ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਵੈਲ ਕੁਆਲੀਫਾਈਡ ਹੋਵੇ ਅਤੇ ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਲੜਕਾ, ਵਰਮਾ ਮੇਅਰ ਰਾਜਪੂਤ, ਲੁਧਿਆਣਾ ਏਰੀਆ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ, ਬੀਐਸਸੀ IT ਕੀਤੀ ਹੋਈ ਆ, doing private job, private job ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ, ਇੱਕ ਭਰਾ ਇਹਨਾਂ ਦੇ। Need N R I or doing private job, well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ, ਮੋਗਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, Diploma in medical laboratory technology, ਭਰਾ ਮੈਰਿਡ ਕੈਨੇਡਾ। ਲੜਕੀ ਲੜਕੇ ਦਾ ਆਪਣਾ ਲੈਬੋਰਟਰੀ ਹੈ ਜੀ। ਪ੍ਰਾਪਰਟੀ ਛੇ ਕਿੱਲੇ ਆ, ਦੋ ਪਲਾਟ ਨੇ, ਵਧੀਆ ਘਰ। ਨੀਡ ਐਜੂਕੇਟਡ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁਲਵੀਰ ਸਿੰਘ ਕੰਗ, ਜੱਟ ਸਿੱਖ ਲੜਕਾ, ਕੀੜੀ ਅਫਗਾਨਾ, ਬੇਲੂਆਣਾ, ਚਮਕੌਰ ਸਾਹਿਬ, ਦੋ ਹਜ਼ਾਰ ਇੱਕ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਏ ਕੀਤੀ ਹੋਈ ਆ, ਆਈਟੀਆਈ ਕੀਤੀ ਹੋਈ ਆ, ਪ੍ਰਾਪਰਟੀ ਚਾਰ ਕਿੱਲੇ, ਵਧੀਆ ਕਾਰੋਬਾਰ ਆ, ਠੇਕੇ ਤੇ ਜ਼ਮੀਨ ਚਾਲੀ ਏਕੜ ਲੈ ਕੇ ਖੇਤੀ ਵੀ ਕਰਦੇ ਨੇ, ਨਾਲ ਇਹਨਾਂ ਤਕੜਾ ਕਾਰੋਬਾਰ ਆ। ਬਾਰਾਂ ਇਹਨਾਂ ਕੋਲ ਟਰੈਕਟਰ ਨੇ, ਤਿੰਨ ਬੇਲਰ ਮਸ਼ੀਨਾਂ ਨੇ, ਟਰਾਲੇ ਨੇ ਤੀਹ ਫੁੱਟੇ ਬਾਰਾਂ, ਤੂੜੀ ਵਾਲੀਆਂ ਮਸ਼ੀਨਾਂ ਨੇ ਦੋ, ਤੂੜੀ ਵਾਲੀਆਂ ਟਰਾਲੀਆਂ ਨੇ ਚਾਰ, ਖੇਤੀਬਾੜੀ ਦੇ ਸਾਰੇ ਸੰਦ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਜਸਪ੍ਰੀਤ ਸਿੰਘ ਬਰਾੜ, ਕੋਟ ਸਖੀਆ, ਫਰੀਦਕੋਟ area, work permit New Zealand, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਭੈਣ ਨਿਊਜ਼ੀਲੈਂਡ ਪੀਆਰ, ਟਰੱਕਿੰਗ ਦੀ ਜੌਬ ਕਰਦਾ ਬੇਟਾ ਇਹ। Need P R girl New Zealand preferred, but from India well qualified also be considerable. ਲੜਕੀ ਨਿਊਜ਼ੀਲੈਂਡ ਤੋਂ ਪੀਆਰ ਹੋਵੇ ਜਾਂ ਕਿਸੇ ਹੋਰ ਸਟੇਟਸ ਤੇ ਵੀ ਹੋ ਸਕਦੀ ਆ। ਜੇਕਰ ਇੰਡੀਆ ਤੋਂ ਵੀ ਕੋਈ ਵਧੀਆ ਰਿਸ਼ਤਾ ਤਾਂ ਉਹ ਤੇ ਵੀ ਕਹਿੰਦੀ ਗੌਰ ਫਰਮਾਈ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਸੁਖਦੇਵ ਸਿੰਘ, ਜੱਟ ਸਿੱਖ ਲੜਕਾ, ਬਾਠ ਗੋਤ, ਕਰੀਰ ਵਾਲੀ, ਫਰੀਦਕੋਟ ਏਰੀਆ, ਪੰਤਾਲੀ ਸਾਲ ਉਮਰ, ਪੰਜ ਫੁੱਟ ਛੇ ਇੰਚ ਕੱਦ, ਡੇਢ ਕਿੱਲਾ ਇਹਨਾਂ ਕੋਲ ਪ੍ਰਾਪਰਟੀ ਆ, ਟਰੈਕਟਰਾਂ ਦੀ ਵਰਕਸ਼ਾਪ ਆ ਬਾਜਾਖਾਨਾ ਰੋਡ ਜੈਤੋ ਵਿਖੇ। ਇਹਨਾਂ ਨਾਲ ਮੇਲ ਖਾਂਦੇ ਰਿਸ਼ਤੇ ਦੀ ਜ਼ਰੂਰਤ ਆ। ਲੜਕੀ ਕੁਆਰੀ, ਤਲਾਕਸ਼ੁਦਾ, ਵਿਧਵਾ, ਬਿਨਾਂ ਬੱਚੇ ਤੋਂ ਕੋਈ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ ਕੈਨੇਡਾ ਤੋਂ, ਨਾਮ ਕੌਰ, ਜੱਟ ਗੁਰਸਿੱਖ ਅੰਮ੍ਰਿਤਧਾਰੀ, ਨਿਤਨੇਮ ਦੀ ਗੁਰਬਾਣੀ ਕੰਠ, ਦਸਤਾਰ ਸਜਾਉਣ ਵਾਲੀ ਲੜਕੀ, ਸਿੱਧੂ ਗੋਤ, ਮੋਗਾ ਏਰੀਆ, ਸਟੱਡੀ ਵੀਜ਼ੇ ਤੇ ਕੈਨੇਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਇੱਕ ਛੋਟਾ ਭਰਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਅੰਮ੍ਰਿਤਧਾਰੀ ਸੋਹਣਾ ਸੁਨੱਖਾ ਲੜਕਾ, ਪੀਆਰ ਕੈਨੇਡਾ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਪੈਲੀ ਸੱਤ ਅੱਠ ਏਕੜ ਉਹਨਾਂ ਕੋਲ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਰਮਨਦੀਪ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਫਰੀਦਾਬਾਦ, ਹਰਿਆਣਾ, ਆਸਟ੍ਰੇਲੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, B Tech I T qualification, visitor visa status ਚਾਰ ਸੌ ਇਕਾਨਵੇਂ ਵੀਜ਼ਾ, ਚਾਰ ਸੌ ਇਕਾਨਵੇਂ ਵੀਜ਼ੇ ਤੇ ਇਹ ਲੜਕਾ ਆਸਟ੍ਰੇਲੀਆ ਗਿਆ ਹੋਇਆ ਨਵੰਬਰ ਦੋ ਹਜ਼ਾਰ ਚੌਵੀ ਤੋਂ। Currently employed at Primary Contact in Albury, Australia, ਇੱਥੇ ਇਹ ਜੌਬ ਕਰਦੇ ਨੇ। ਸੱਤਰ ਹਜ਼ਾਰ ਆਸਟ੍ਰੇਲੀਅਨ ਡਾਲਰ ਸੈਲਰੀ ਇਹਨਾਂ ਦੀ ਪਰ ਈਅਰ, ਜੋ ਕਿ ਅਠੱਤੀ ਲੈਕਸ ਪਰ ਈਅਰ ਬਣ ਜਾਂਦੀ ਹੈ ਇੰਡੀਅਨ ਕਰੰਸੀ। ਭੈਣ ਗੌਰਮੈਂਟ ਟੀਚਰ ਨੇ ਦਿੱਲੀ ਵਿਖੇ, ਛੋਟਾ ਭਰਾ ਆਸਟ੍ਰੇਲੀਆ। ਫਾਦਰ ਸਾਹਿਬ ਬਿਜ਼ਨਸਮੈਨ ਨੇ। ਰਿਕੁਆਇਰਮੈਂਟ ਸੁਣੋ। Need well qualified and beautiful girl, preferred Australia, but from India also be considerable. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਵੀ ਵੈਲ ਕੁਆਲੀਫਾਈਡ ਲੜਕੀ ਹੋਵੇ, ਉਹ ਵੀ ਕਹਿੰਦੇ ਰਿਸ਼ਤਾ ਵਿਚਾਰਿਆ ਜਾਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਲੜਕੀ ਦਾ ਕਰਮਜੀਤ ਕੌਰ, ਜੱਟ ਸਿੱਖ ਔਰਤ, ਖੰਨਾ ਸਿਟੀ, ਉੱਨੀ ਸੌ ਚੁਰਾਸੀ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਘਰ ਵਾਲੇ ਦੀ ਮੌਤ ਹੋ ਚੁੱਕੀ ਆ, ਦੋ ਇਹਨਾਂ ਦੇ ਬੇਟੇ ਨੇ। ਇਹਨਾਂ ਨਾਲ ਮੇਲ ਖਾਂਦੇ ਰਿਸ਼ਤੇ ਦੀ ਜ਼ਰੂਰਤ ਆ। ਐਨ ਆਰ ਆਈ ਹੋਵੇ ਭਾਵੇਂ ਇੰਡੀਆ ਤੋਂ ਹੋਵੇ, ਉਮਰ ਉਹਨਾਂ ਦੀ ਤਕਰੀਬਨ ਪੰਜਾਹ ਸਾਲ ਦੇ ਲਗਭਗ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਵੀ ਲੜਕੀ ਦਾ, ਜੱਟ ਸਿੱਖ ਲੜਕੀ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਤੀਹ ਸਾਲ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਪੜ੍ਹੇ ਲਿਖੇ ਮਿਹਨਤੀ ਲੜਕੇ ਦੀ ਜ਼ਰੂਰਤ ਹੈ। ਜੋ ਘਰ ਜਵਾਈ ਬਣ ਸਕਦਾ ਹੋਵੇ, ਉਹ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਪੰਡਤਾਂ ਦਾ ਮੁੰਡਾ ਸਰਕਾਰੀ ਜੌਬ ਕਰਦਾ, ਬ੍ਰਾਹਮਣ ਲੜਕਾ, ਨੰਗਲ ਡੈਮ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਟੈਕ ਕੁਆਲੀਫਿਕੇਸ਼ਨ, ਪ੍ਰੋਬੇਸ਼ਨਰੀ ਆਫੀਸਰ ਦੇ ਤੌਰ ਤੇ ਜੌਬ ਕਰਦੇ ਨੇ। ਸੈਂਟਰ ਗਵਰਨਮੈਂਟ ਦੀ ਜੌਬ ਆ ਜੀ, ਬੈਂਕ ਦੇ ਵਿੱਚ, ਇੰਡੀਅਨ ਬੈਂਕ ਦੇ ਵਿੱਚ ਸੈਂਟਰ ਗਵਰਨਮੈਂਟ ਦੀ ਜੌਬ ਆ, ਪ੍ਰੋਬੇਸ਼ਨਰੀ ਆਫੀਸਰ। ਪਿਤਾ ਇਹਨਾਂ ਦੇ ਗਵਰਨਮੈਂਟ ਇੰਪਲਾਈ ਨੇ, ਭਰਾ ਯੂਕੇ ਆ। ਪੜ੍ਹੀ ਲਿਖੀ ਸੁੰਦਰ ਸੁਸ਼ੀਲ ਲੜਕੀ ਦੀ ਜ਼ਰੂਰਤ ਆ, ਵਧੀਆ ਪਰਿਵਾਰ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਕੈਨੇਡਾ ਤੋਂ, ਨਾਮ ਕੌਰ, ਜੱਟ ਸਿੱਖ ਲੜਕੀ, ਪੀ ਆਰ ਕੈਨੇਡਾ, ਨਵਾਂ ਸ਼ਹਿਰ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਸਿਰਫ ਦੁਆਬੇ ਵਾਲੇ ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਵਾਲੇ ਹੀ ਸੰਪਰਕ ਕਰਨ, ਦੂਸਰੇ ਸੰਪਰਕਾਂ ਦੇ ਨਾ ਕਰਨ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹਾਂ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਵੀ ਕੈਨੇਡਾ ਤੋਂ, ਜੱਟ ਸਿੱਖ ਲੜਕਾ, ਢੀਂਡਸਾ ਗੋਤ, ਸੰਗਰੂਰ ਏਰੀਆ, ਕੈਨੇਡਾ ਤੋਂ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਡਿਪਲੋਮਾ IT ਕੀਤੀ ਹੋਈ ਇਹਨਾਂ ਦਾ ਇੱਕ ਅਤੇ post graduation human resource management Canada ਤੋਂ ਕੀਤਾ ਹੋਇਆ। ਭਰਾ ਇਹਨਾਂ ਦਾ ਮੈਰਿਡ ਆ। Transit operation in City of Calgary, ਇੱਥੇ ਇਹ ਜੌਬ ਕਰਦੇ ਨੇ। ਛੇ ਲੱਖ ਕਹਿੰਦੇ ਪਰ ਮੰਥ ਸਾਨੂੰ ਆਮਦਨ ਆ। ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸ਼ਹਿਰ ਫਰੀਦਕੋਟ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਪ੍ਰਾਪਰਟੀ ਅੱਠ ਏਕੜ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਸੋਹਣੀ ਅਤੇ ਸਿਆਣੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਕੈਨੇਡਾ ਪੀਆਰ, ਵਿਨੀਪੈਗ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ, ਵਰਕਿੰਗ ਐਜ਼ ਅਸਿਸਟੈਂਟ ਮੈਨੇਜਰ ਇਹ ਜੌਬ ਕਰਦੀ ਹੈ ਬੇਟੀ। ਰਿਕੁਆਇਰਮੈਂਟ ਸੁਣੋ ਜੀ। ਲੜਕਾ ਕੈਨੇਡਾ ਤੋਂ ਵਿਨੀਪੈਗ ਤੋਂ ਹੋਵੇ, ਉਸ ਨੂੰ ਪਹਿਲ ਦਿੱਤੀ ਜਾਵੇਗੀ। ਲੜਕੇ ਕੋਲ ਪੰਦਰਾਂ ਏਕੜ ਤੋਂ ਜ਼ਿਆਦਾ ਪ੍ਰਾਪਰਟੀ ਹੋਵੇ। ਫਿਰੋਜ਼ਪੁਰ, ਮੋਗਾ, ਜੀਰਾ, ਫਰੀਦਕੋਟ ਨਾਲ ਸੰਬੰਧਿਤ ਵਿਨੀਪੈਗ ਤੋਂ ਇਲਾਵਾ ਵੀ ਕੈਨੇਡਾ ਵਿੱਚ ਹੈ ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇੱਕ ਗੱਲ ਇਹਨਾਂ ਦੀ ਸ਼ਰਤ ਆ ਜੀ, ਉਹ ਪੱਕੀ ਹੈ ਜਿਹੜੀ ਕਿ ਪ੍ਰਾਪਰਟੀ ਪੰਦਰਾਂ ਏਕੜ ਤੋਂ ਘੱਟ ਨਾ ਹੋਵੇ, ਪੰਦਰਾਂ ਏਕੜ ਤੋਂ ਘੱਟ ਵਾਲਾ ਕੋਈ ਸੰਪਰਕ ਨਾ ਕਰੇ। ਸਕਰੀਨ ਤੇ ਦੋ ਨੰਬਰ ਚੱਲਦੇ ਨੇ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਭੁੱਲਰ ਗੋਤ, ਵਰਕ ਪਰਮਿਟ ਤੇ ਕੈਨੇਡਾ, ਮੋਗਾ ਏਰੀਆ, ਜਨਮ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਪ੍ਰਾਪਰਟੀ ਤਿੰਨ ਏਕੜ ਅਤੇ ਅਰਬਨ ਪਲਾਟਸ, ਭਰਾ ਕੈਨੇਡਾ, ਪਿਤਾ ਸੂਬੇਦਾਰ ਰਿਟਾਇਰਡ। ਰਿਕੁਆਇਰਮੈਂਟ ਸੁਣੋ ਜੀ। Need girl P R or P R under process from Canada। ਲੜਕੀ ਪੀਆਰ ਹੋਵੇ ਜਾਂ ਪੀਆਰ ਦੇ ਹੋਣ ਦੇ ਨੇੜੇ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਟੌਂਗ ਛਤਰੀ ਸਿੱਖ ਲੜਕਾ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਦਸ inch, qualification MCom, work permit ਤੇ Canada, two year P G diploma Canada, post graduation diploma ਕੀਤਾ ਕੈਨੇਡਾ ਤੋਂ ਜੀ। ਪਿਤਾ ਜੀ ਇਹਨਾਂ ਦੇ ਕਲਾਸ ਵਨ ਆਫੀਸਰ ਨੇ, ਭੈਣ ਮੈਰਿਡ ਆ। ਨੀਡ ਵੈਲ ਕੁਆਲੀਫਾਈਡ ਗਰਲ, ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ। ਪੜ੍ਹੀ ਲਿਖੀ ਲੜਕੀ ਹੋਵੇ, ਕੈਨੇਡਾ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਵਧੀਆ ਪਰਿਵਾਰ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਗੋਤ ਕੰਗ, ਗੁਰਸਿੱਖ, ਅੰਬਾਲਾ, ਹਰਿਆਣਾ, ਪੀਆਰ ਕੈਨੇਡਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ ਤਿੰਨ ਇੰਚ। ਲੜਕੀ ਪੜ੍ਹੀ ਲਿਖੀ ਅਤੇ ਲੰਬੀ ਹੋਵੇ, ਪੰਜ ਫੁੱਟ ਅੱਠ ਇੰਚ ਦੇ ਕਰੀਬ ਉਹਨਾਂ ਦੀ ਹਾਈਟ ਹੋਵੇ, ਗੁਰਸਿੱਖ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗੰਡੂ ਗੋਤ, ਪਿੰਡ ਬਲਾੜੀ ਕਲਾਂ, ਉਮਰ ਤੀਹ ਸਾਲ, ਮੈਟ੍ਰਿਕ ਆ, ਦੋ ਕਿੱਲੇ ਪ੍ਰਾਪਰਟੀ ਆ, ਕੋਠੀ ਨੁਮਾ ਇਹਨਾਂ ਕੋਲੇ, ਵਧੀਆ ਘਰ-ਬਾਰ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗੁਰਸਿੱਖ ਲੜਕਾ, ਗੋਤ Nagra, ਪਟਿਆਲਾ, ਅਠਾਈ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ, ਕੰਪਿਊਟਰ ਕੋਰਸ ਕੀਤਾ ਹੋਇਆ, ਤੀਹ ਹਜ਼ਾਰ ਪ੍ਰਤੀ ਮਹੀਨਾ ਇਹਨਾਂ ਦੀ ਸੈਲਰੀ ਆ। ਪ੍ਰਾਪਰਟੀ ਇਹਨਾਂ ਕੋਲੇ ਚਾਰ ਕਿੱਲੇ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਚਰਨਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਗੰਡੇ ਗੋਤ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, MTech computer science qualification, self business ਅਤੇ ਫਾਰਮਿੰਗ ਦਾ ਕੰਮ ਕਰਦੇ ਨੇ ਇਹ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਬਰਾੜ ਗੋਤ, ਮੁਕਤਸਰ ਸਾਹਿਬ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ, ਐਮਕਾਮ ਕੀਤੀ ਹੋਈ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਜੌਬ ਕਰਦੇ ਨੇ ਕਾਮਰਸ ਟਿਊਟਰ ਟੀਚਰ ਅਤੇ ਮੋਹਾਲੀ ਕੰਪਨੀ ਵਿੱਚ ਮਾਰਕੀਟਿੰਗ ਦਾ ਦੀ ਜੌਬ ਕਰਦੇ ਨੇ ਇਹ। ਲੜਕੀ ਵਧੀਆ ਜੱਟ ਸਿੱਖ ਪਰਿਵਾਰ ਤੋਂ ਆ ਜੀ, ਸੂਝਵਾਨ ਆ ਤੇ ਸੋਹਣੀ ਸੁਨੱਖੀ ਆ। ਦੋ ਭੈਣਾਂ ਮੈਰਿਡ ਨੇ, ਇੱਕ ਗਵਰਨਮੈਂਟ ਟੀਚਰ ਆ ਤੇ ਦੂਸਰੀ ਕੈਨੇਡਾ, ਭਰਾ ਅਨਮੈਰਿਡ। ਰਿਕੁਆਇਰਮੈਂਟ ਸੁਣੋ ਜੀ। ਲੜਕਾ ਚੰਡੀਗੜ੍ਹ, ਮੋਹਾਲੀ ਵੈਲ ਸੈਟਲਡ ਹੋਵੇ ਜਾਂ ਫਿਰ Canada, Australia, New Zealand citizen, P R ਜਾਂ ਵਰਕ ਪਰਮਿਟ ਤੇ ਹੋਵੇ। ਘੱਟੋ ਘੱਟ ਛੇ ਕਿੱਲੇ ਜ਼ਮੀਨ ਪ੍ਰਾਪਰਟੀ ਆਉਂਦੀ ਹੋਵੇ। ਸਿਰਫ ਮਾਲਵਾ ਖੇਤਰ ਵਾਲੇ ਹੀ ਸੰਪਰਕ ਕਰਨ, ਹੋਰ ਦੂਸਰੇ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਗਟ ਸਿੰਘ ਬਰਾੜ, ਜੱਟ ਸਿੱਖ ਲੜਕਾ, ਫਰੀਦਕੋਟ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਪ੍ਰਾਪਰਟੀ ਪੰਜ ਏਕੜ। ਭੈਣ ਅਤੇ ਭਰਾ ਮੈਰਿਡ। ਲੜਕੇ ਨੇ ਮਨੀਲਾ ਜਾਣਾ ਹੈ। ਜੋ ਲੜਕੀ ਮਨੀਲਾ ਜਾਣ ਦੀ ਚਾਹਵਾਨ ਹੈ, ਉਹ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਕੁਮਾਰ ਕਾਸ਼ਪ ਰਾਜਪੂਤ ਲੜਕਾ, ਉਦੇਹਾਨ ਗੋਤ, ਰਾਜਪੁਰਾ ਏਰੀਆ, ਪੰਤਾਲੀ ਸਾਲ ਉਮਰ, ਪੰਜ ਫੁੱਟ ਅੱਠ ਇੰਚ ਕੱਦ। ਇਹ ਕਾਕਾ ਸੇਲਜ਼ਮੈਨ ਦੀ ਜੌਬ ਕਰਦਾ। ਘਰ ਵਾਲੇ ਦੀ ਮੌਤ ਹੋ ਚੁੱਕੀ ਆ। ਇਹਨਾਂ ਦੇ ਨਾਲ ਮੇਲ ਕਰਦੇ ਰਿਸ਼ਤੇ ਦੀ ਜ਼ਰੂਰਤ ਆ। ਲੜਕੀ ਭਾਵੇਂ ਕੁਆਰੀ ਹੋਵੇ, ਵਿਧਵਾ ਹੋਵੇ ਜਾਂ ਫਿਰ ਤਲਾਕਸ਼ੁਦਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।